ਅੱਜ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਿਟੀ ਦੇ ਸਕੂਲਾਂ ਦੇ ਵਿੱਚ ਕੰਟੀਨਾਂ ਦੀ ਚੈਕਿੰਗ ਕੀਤੀ ਗਈ, ਜਿਨ੍ਹਾਂ ਦੇ ਵਿੱਚ ਐਨਰਜੀ ਡਰਿੰਕਾਂ ਦੇ ਬਾਰੇ ਬੱਚਿਆਂ ਨੂੰ ਅਵੇਅਰ ਕੀਤਾ ਗਿਆ ਤੇ ਸਕੂਲ ਦੇ ਪ੍ਰਿੰਸੀਪਲ ਨੂੰ ਮਿਲ ਕੇ ਉਹਨਾਂ ਨੂੰ ਵੀ ਹਦਾਇਤ ਕੀਤੀ ਗਈ ਤੇ ਕੰਟੀਨਾਂ ਦੇ ਇੰਚਾਰਜਾਂ ਨੂੰ ਕਿਹਾ ਗਿਆ ਕਿ ਸਕੂਲਾਂ ਵਿੱਚ ਕੋਈ ਵੀ ਐਨਰਜੀ ਡਰਿੰਕ ਨਾ ਵੇਚੀ ਜਾਵੇ ਤੇ ਬੱਚਿਆਂ ਨੂੰ ਇਹ ਪੀਣ ਨਾ ਦਿੱਤੀ ਜਾਵੇ, ਕਿਉਂਕਿ ਜੋ ਕਿ ਐਨਰਜੀ ਡਰਿੰਕ ਹੈ, ਇਹਨਾਂ ਵਿੱਚ ਕੋਕੀਨ ਵਰਗੀਆਂ ਦਵਾਈਆਂ ਦੇ ਨਾਲ ਇਹਨਾਂ ਦੀ ਤੁਲਨਾ ਕੀਤੀ ਜਾਂਦੀ ਹੈ ਤੇ ਇਹਨਾਂ ਵਿੱਚ ਕੈਫੀਨ ਪਾਇਆ ਜਾਂਦਾ ਹੈ, ਜੋ ਕਿ ਬੱਚਿਆਂ ਲਈ ਠੀਕ ਨਹੀਂ ਹੈ। ਇਹ ਐਨਰਜੀ ਡਰਿੰਕ ਬੱਚਿਆਂ ਲਈ, ਜੋ ਫੀਡ ਦਿੰਦੀਆਂ ਲੇਡੀਜ਼ ਉਹਨਾਂ ਲਈ ਤੇ ਪ੍ਰੈਗਨੈਂਟ ਲੇਡੀਜ਼ ਲਈ ਜੋ ਹਾਨੀਕਾਰਕ ਆ, ਤੇ ਇਸ ਨੂੰ ਬੰਦ ਕਰਨ ਵੱਲ ਸਰਕਾਰ ਵੱਲੋਂ ਹਦਾਇਤਾਂ ਆਈਆਂ ਨੇ। ਤੇ ਸਕੂਲ ਦੇ ਏਰੀਏ ਦੇ ਵਿੱਚ ਪੈਂਦੇ 50, ਸ਼ਹਿਰੀ ਏਰੀਏ ਦੇ ਵਿੱਚ 50 ਮੀਟਰ ਦੇ ਅੰਦਰ ਪੈਂਦੀਆਂ ਦੁਕਾਨਾਂ ਤੇ, ਤੇ ਪੇਂਡੂ ਏਰੀਏ ਦੇ ਵਿੱਚ 100 ਮੀਟਰ ਦੇ ਅੰਦਰ ਪੈਂਦੀਆਂ ਦੁਕਾਨਾਂ ਤੇ ਵੀ ਜਾਇਆ ਗਿਆ ਤੇ ਉਹਨਾਂ ਨੂੰ ਵੀ ਇਹ ਹਦਾਇਤ ਕੀਤੀ ਗਈ ਕਿ ਤੁਹਾਡੇ ਵੱਲੋਂ ਕਿਸੇ ਵੀ ਬੱਚੇ ਨੂੰ ਕੋਈ ਵੀ ਐਨਰਜੀ ਡਰਿੰਕ ਨਾ ਦਿੱਤੀ ਜਾਵੇ ਤੇ ਨਾ ਹੀ ਤੁਹਾਡੀ ਦੁਕਾਨ ਤੇ ਕੋਈ ਐਨਰਜੀ ਡਰਿੰਕ ਵੇਚੀ ਜਾਵੇ। ਕੋਈ ਵੀ ਬੱਚਾ ਤੁਹਾਡੀ ਦੁਕਾਨ ਤੋਂ ਐਨਰਜੀ ਡਰਿੰਕ ਪਰਚੇਜ਼ ਕਰਦਾ ਮਿਲਿਆ ਤਾਂ